ਬੀਤੇ ਦਿਨੀ ਤੁਹਾਨੂੰ ਅਸੀਂ ਇੱਕ ਪਾਖੰਡੀ ਬਾਬੇ ਦੀ ਵੀਡੀਓ ਦਿਖਾਈ ਸੀ, ਜਿਸ ਦੇ ਵਿੱਚ ਉਹ ਆਪਣੇ ਉੱਪਰ ਪਾਣੀ ਦੀਆਂ ਬਾਲਟੀਆਂ ਪਾਉਂਦਾ ਨਜ਼ਰ ਆ ਰਿਹਾ ਸੀ। ਤਾਂ ਉਸ ਦੇ ਬਾਬੇ ਦੀ ਹੁਣ ਇੱਕ ਹੋਰ ਵੀਡੀਓ ਜਿਹੜੀ ਕਿ ਸਾਹਮਣੇ ਆ ਚੁੱਕੀ ਹੈ, ਕਿਉਂਕਿ ਇਹ ਵੀ ਪਖੰਡਬਾਜ਼ ਦੇ ਵਿੱਚ ਪੂਰਾ ਜਿਹੜਾ ਕਿ ਕਾਫੀ ਮਸ਼ਹੂਰ ਹੈ ਤੇ ਇਸ ਦੇ ਵੱਲੋਂ ਵੀ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਇਹ ਬਾਬੇ ਨੇ ਤਾਂ ਪਖੰਡੀ ਬਾਬੇ ਨੇ ਤਾਂ ਹੈਰਾਨ ਕਰਨ ਵਾਲਾ ਹੀ ਗੱਲ ਦੱਸ ਦਿੱਤੀ, ਜਦੋਂ ਇਹ ਬਾਬਾ ਸਿੱਧਾ ਦੱਸ ਦਿੰਦਾ ਕਿ ਬੰਦਾ ਕੀ ਖਾ ਪੀ ਕੇ ਉਹਦੇ ਡੇਰੇ ਦੇ ਵਿੱਚ ਆਇਆ ਤੇ ਕੀ ਪੁੱਛਣ ਆਇਆ। ਐਨੀ ਮਤਲਬ ਕਿ ਇਸ ਪਖੰਡੀ ਦੇ ਵਿੱਚ ਸ਼ਕਤੀ ਹੈ। ਇਹ ਅਸੀਂ ਨਹੀਂ ਕਹਿੰਦੇ, ਬਾਬਾ ਖੁਦ ਦਾਅਵਾ ਕਰਦਾ। ਇਸ ਵੀਡੀਓ ਦੇ ਵਿੱਚ ਉਹ ਕਹਿੰਦਾ ਵੀ ਜਿਹੜੀ ਬੀਬੀ ਕੜੀ ਚਾਵਲ ਖਾ ਕੇ ਆਈ ਹੈ ਉਹ ਖੜੀ ਹੋ ਜੇ, ਉਹਦਾ ਜਿਹੜਾ ਕਿ ਨਾਮ ਆਇਆ, ਉਹਦੀ ਜਿਹੜੀ ਕਿ ਅਰਜੀ ਹੈ ਉਹ ਲੱਗ ਚੁੱਕੀ ਹੈ। ਇਸ ਤਰ੍ਹਾਂ ਮਤਲਬ ਕਿ ਇਸ ਨੂੰ ਇੰਨਾ ਕੁ ਜ਼ਿਆਦਾ ਐਕਸਪੀਰੀਅੰਸ ਹੋ ਗਿਆ ਕਿ ਹੁਣ ਇਹਨੂੰ ਇਹ ਵੀ ਪਤਾ ਲੱਗਣ ਲੱਗ ਗਿਆ ਕਿ ਕੌਣ ਉਹਦੇ ਡੇਰੇ ਦੇ ਵਿੱਚ ਕੀ ਖਾ ਕੇ ਆਇਆ ਤੇ ਕਿਵੇਂ ਉਹਦੀ ਅਰਜੀ ਲੱਗੀ ਹੈ। ਤਾਂ ਉਸ ਤੋਂ ਬਾਅਦ ਹੁਣ ਇਹ ਬਾਬਾ ਉਸ ਨੂੰ ਪੁੱਛਾ ਦੇਗਾ। ਤਾਂ ਕੜੀ ਚੌਲ ਖਾਣ ਵਾਲੀ ਬੀਬੀ ਵੀ ਖੜੀ ਹੋ ਜਾਂਦੀ ਆ, ਤਾਂ ਫਿਰ ਉਸ ਤੋਂ ਬਾਅਦ ਇਹ ਪਖੰਡੀ ਪਤਾ ਨਹੀਂ ਇਹਨੂੰ ਕੀ ਪੁੱਛਾ ਦੇਣੀ ਸੀ। ਉਸ ਤੋਂ ਬਾਅਦ ਜਿਹੜੀ ਕਿ ਵੀਡੀਓ ਇੰਨੀ ਕੁ ਬਣਾ ਕੇ ਸੋਸ਼ਲ ਮੀਡੀਆ ਉੱਤੇ ਵਾਇਰਲ ਕਰ ਦਿੱਤੀ, ਕਿਉਂਕਿ ਰੀਲ ਬਣਾਉਣ ਦਾ ਮਕਸਦ ਇਹੀ ਹੁੰਦਾ ਕਿ ਲੋਕਾਂ ਨੂੰ ਥੋੜਾ ਜਿਹਾ ਇਹ ਦਿਖਾਇਆ ਜਾਵੇ ਕਿ ਵਾਕਈ ਹੀ ਇਸ ਬਾਬੇ ਦੇ ਵਿੱਚ ਕੋਈ ਸ਼ਕਤੀ ਹੈ, ਤਾਂ ਹੀ ਇਹਨੂੰ ਪਤਾ ਲੱਗ ਗਿਆ ਕਿ ਇਹ ਕਿਹਨੂੰ ਬੁਲਾਉਣਾ ਚਾਹੁੰਦਾ ਤੇ ਕਿਹਦਾ ਇਲਾਜ ਕਰਨਾ ਚਾਹੁੰਦਾ। ਤਾਂ ਪਖੰਡਵਾਦ ਇਸ ਕਦਰ ਵੱਧ ਚੁੱਕਿਆ ਕਿ ਚਾਰੇ ਪਾਸੇ ਇਹਨਾਂ ਪਖੰਡੀਆਂ ਨੇ ਡੇਰੇ ਖੋਲ੍ਹੇ ਹੋਏ ਨੇ। ਲੋਕਾਂ ਦਾ ਮਾੜਾ ਚੰਗਾ ਕਰਨ ਦੇ ਵਾਸਤੇ ਪਤਾ ਨਹੀਂ ਕਿਹੜੇ ਟੂਣੇ ਟੱਪੇ ਇਹਨਾਂ ਦੇ ਵੱਲੋਂ ਕਰਾਏ ਜਾਂਦੇ ਨੇ, ਪਰ ਜੇਕਰ ਕਿਸੇ ਦੇ ਕਰਨ ਕਰਾਉਣ ਤੇ ਇਸ ਤਰੀਕੇ ਦੇ ਨਾਲ ਕਿਸੇ ਦਾ ਮਾੜਾ ਹੋਣ ਲੱਗ ਜਾਏ ਤਾਂ ਅੱਜ ਅੱਧੀ ਦੁਨੀਆ ਤਬਾਹ ਹੋ ਜਾਵੇਗੀ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿੰਨਾ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਦੂਸਰੇ ਦੇ ਵਾਸਤੇ ਜ਼ਹਿਰ ਭਰਿਆ ਹੋਇਆ ਹੈ, ਇੱਕ ਦੂਸਰੇ ਦਾ ਇੰਨਾ ਕੁ ਜ਼ਿਆਦਾ ਲੋਕ ਮਾੜਾ ਸੋਚਦੇ ਨੇ ਕਿ ਫਿਰ ਇਹਨਾਂ ਪਖੰਡੀਆਂ ਦੇ ਕੀਤੇ ਕਿਰਾਏ ਦੇ ਉੱਤੇ ਲੋਕਾਂ ਦਾ ਤਾਂ ਫਿਰ ਸਰਬਨਾਸ਼ ਹੋ ਜੇ। ਤਾਂ ਇਹ ਸਿਰਫ ਲੋਕ ਅਜਿਹੇ ਲੋਕਾਂ ਨੂੰ ਜਿਹੜਾ ਕਿ ਗੁੰਮਰਾਹ ਕਰਦੇ ਨੇ, ਚੰਗੀ ਮੋਟੀ ਕਮਾਈ ਕਰ ਲੈਂਦੇ ਨੇ, ਤੇ ਜਿਹਦਾ ਮਾੜਾ ਹੋਣਾ ਜਾਂ ਜਿਹਦਾ ਚੰਗਾ ਹੋਣਾ ਉਹ ਤਾਂ ਜੋ ਉਹਦੀ ਕਿਸਮਤ 'ਚ ਲਿਖਿਆ ਉਹਨੇ ਉਹ ਬਣ ਹੀ ਜਾਣਾ। ਪਰ ਇਹ ਲੋਕ ਘਟੀਆ ਇਹ ਸੋਚਦੇ ਨੇ ਕਿ ਸ਼ਾਇਦ ਅਸੀਂ ਬਾਬੇ ਦੇ ਗਏ ਸੀ, ਬਾਬੇ ਨੇ ਸ਼ਕਤੀ ਕੀਤੀ, ਬਾਬੇ ਨੇ ਜੋ ਸਾਨੂੰ ਟੂਣਾ ਦੱਸਿਆ ਸੀ ਉਹ ਕੀਤਾ, ਤਾਂ ਉਹਦੇ ਨਾਲ ਇਹ ਸਾਰਾ ਕੰਮ ਹੋ ਗਿਆ। ਕਦੇ ਵੀ ਹੁਣ ਤੱਕ ਤੁਸੀਂ ਇਹੀ ਗੱਲ ਸੋਚ ਲਿਆ ਕਰੋ ਕਿ ਕੋਈ ਵੀ ਕਿਸੇ ਦਾ ਮਾੜਾ ਨਹੀਂ ਕਰਾਉਂਦਾ ਹੁੰਦਾ। ਕਿਸੇ ਵੀ ਧਰਮ ਦੇ ਵਿੱਚ ਅਜਿਹਾ ਨਹੀਂ ਹੈ ਕਿ ਕੋਈ ਕਿਸੇ ਦਾ ਮਾੜਾ ਕਰਾਉਂਦਾ ਹੋਵੇ, ਪਰ ਅਜਿਹੇ ਲੋਕ ਜੋ ਕਿ ਧਰਮ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਲੋਕਾਂ ਨੂੰ ਪੁੱਛਾ ਤੇ ਚੌਂਕੀਆਂ ਲਗਾਉਂਦੇ ਨੇ ਤੇ ਸੋਚਦੇ ਨੇ ਕਿ ਇਸ ਤਰੀਕੇ ਦੇ ਨਾਲ ਲੋਕਾਂ ਦਾ ਮਾੜਾ ਹੋ ਜਾਵੇਗਾ। ਹਮੇਸ਼ਾ ਇੱਕ ਗੱਲ ਯਾਦ ਰੱਖਿਓ ਕਿ ਜਿਹੜਾ ਕਿਸੇ ਦਾ ਮਾੜਾ ਕਰਦਾ ਨਾ, ਸਭ ਤੋਂ ਪਹਿਲਾਂ ਉਹ ਖੁਦ ਉਸ ਦੇ ਨਾਲ ਅਜਿਹਾ ਹੋ ਜਾਂਦਾ। ਜਦੋਂ ਅਸੀਂ ਕਿਸੇ ਲਈ ਟੋਆ ਪੁੱਟਦੇ ਹਾਂ ਨਾ, ਤਾਂ ਸਭ ਤੋਂ ਪਹਿਲਾਂ ਅਸੀਂ ਉਸ ਦੇ ਵਿੱਚ ਡਿੱਗਦੇ ਹਾਂ। ਇਸ ਕਰਕੇ ਚੰਗੀ ਸੋਚ ਰੱਖੋ, ਜੇਕਰ ਕਿਸੇ ਨੇ ਤੁਹਾਡੇ ਨਾਲ ਮਾੜਾ ਕੀਤਾ ਹੈ ਤਾਂ ਉਸਦਾ ਜਿਹੜਾ ਕਿ ਉਸ ਨੂੰ ਫਲ ਜ਼ਰੂਰ ਮਿਲੇਗਾ। ਪਰ ਜੇ ਤੁਸੀਂ ਸੋਚਦੇ ਹੋ ਕਿ ਕਿਸੇ ਦੇ ਕਹਿਣ ਦੇ ਉੱਤੇ ਅਸੀਂ ਉਸਦਾ ਮਾੜਾ ਕਰ ਦਾਂਗੇ ਜਾਂ ਫਿਰ ਤੁਹਾਡਾ ਭਲਾ ਹੋ ਜਾਵੇਗਾ, ਅਜਿਹਾ ਕਦੇ ਵੀ ਨਹੀਂ ਹੋਵੇਗਾ।